ਹੈਲੋ ਸਟੂਡੈਂਟਸ, ਸਤਿ ਸ਼੍ਰੀ ਅਕਾਲ ਜੀ। ਮੈਂ ਰੁਪਿੰਦਰ ਸਵਾਗਤ ਕਰਦੀ ਹਾਂ hi fi exam study ਉੱਪਰ। ਅੱਜ ਦੀ ਕਲਾਸ ਦੇ ਵਿੱਚ ਆਪਾਂ ਕੁਝ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਆ ਜੋ ਡਿਸਕਸ ਕਰਾਂਗੇ, ਨਾਲ ਹੀ ਉਹਨਾਂ ਦੇ ਐਕਸਟਰਾ ਫੈਕਟਸ ਨੂੰ ਵੀ ਦੇਖਾਂਗੇ। ਇਹ ਆਪਣੀ ਮਾਸਟਰ ਕੈਡਰ ਤੇ ਲੈਕਚਰਾਰ ਕੇਡਰ ਪੰਜਾਬੀ ਦੀ 18ਵੀਂ ਕਲਾਸ ਆ। ਸ਼ੁਰੂ ਕਰਦੇ ਹਾਂ ਜੀ। ਪਹਿਲਾ ਪ੍ਰਸ਼ਨ, ਆਨੰਦ ਸਾਹਿਬ ਵਿੱਚ 40ਵੀਂ ਪੌੜੀ ਕਿਸ ਗੁਰੂ ਜੀ ਦੀ ਹੈ? ਆਪਣਾ ਉੱਤਰ ਲਗਾਓ ਜੀ। ਆਪਸ਼ਨ ਨੰਬਰ 1 ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ। ਸਹੀ ਉੱਤਰ ਚੁਣੋ ਜੀ। ਆਨੰਦ ਸਾਹਿਬ ਵਿੱਚ 40ਵੀਂ ਪੌੜੀ ਕਿਸ ਗੁਰੂ ਜੀ ਦੀ ਹੈ? ਆਪਸ਼ਨ ਨੰਬਰ 2 ਗੁਰੂ ਅਰਜਨ ਦੇਵ ਜੀ। ਆਨੰਦ ਸਾਹਿਬ ਗੁਰੂ ਅਮਰਦਾਸ ਜੀਆਂ ਦੀ ਸਾਹਕਾਰ ਰਚਨਾ ਤੇ ਜਿਹੜੀ ਇਹਨਾਂ ਵਿੱਚ 40ਵੀਂ ਪੌੜੀ ਗੁਰੂ ਅਰਜਨ ਦੇਵ ਜੀ ਦੀ ਆ, ਉਸ ਦੀ ਸ਼ੁਰੂਆਤ ਹੁੰਦੀ ਆ, ਆਨੰਦ ਸੁਣੇ ਵਡਭਾਗੀ ਹੈ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਲੇ ਸਗਲ ਵਿਸੂਰੇ। ਪ੍ਰਸ਼ਨ ਨੰਬਰ 2, ਕਿਸ ਵਾਰ ਵਿੱਚ ਗੁਰੂ ਅਮਰਦਾਸ ਜੀ ਨੇ ਬ੍ਰਹਮਾ, ਵਿਸ਼ਨੂੰ, ਮਹੇਸ਼ ਨਾਲ ਸੰਬੰਧਿਤ ਗੱਲ ਕੀਤੀ ਹੈ? ਆਪਣਾ ਸਹੀ ਉੱਤਰ ਲਗਾਓ ਜੀ। 1 ਰਾਮਕਲੀ ਦੀ ਵਾਰ, 2 ਗੁਜਰੀ ਦੀ ਵਾਰ, 3 ਸੂਹੀ ਦੀ ਵਾਰ, 4 ਕੋਈ ਨਹੀਂ। ਸਹੀ ਉੱਤਰ ਚੁਣੋ ਜੀ। ਕਿਸ ਵਾਰ ਵਿੱਚ ਗੁਰੂ ਅਮਰਦਾਸ ਜੀ ਨੇ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਨਾਲ ਸੰਬੰਧਿਤ ਗੱਲ ਕੀਤੀ ਹੈ? ਆਪਸ਼ਨ ਨੰਬਰ 2 ਗੁਜਰੀ ਦੀ ਵਾਰ। ਗੁਰੂ ਅਮਰਦਾਸ ਜੀ ਦੀਆਂ ਟੋਟਲ 4 ਵਾਰਾਂ ਨੇ। ਤੇ ਜਿਹੜੀ ਗੁਜਰੀ ਦੀ ਵਾਰ ਆ, ਇਸ ਨੂੰ ਸਿਕੰਦਰ ਇਬਰਾਹਿਮ ਦੀ ਵਾਰ ਦੀ ਜੋ ਧੁਨ ਆ ਉਹ 'ਤੇ ਗਾਉਣ ਦਾ ਆਦੇਸ਼ ਦਿੱਤਾ ਗਿਆ ਹੈ। ਪ੍ਰਸ਼ਨ ਨੰਬਰ 3, ਪੰਜਾਬੀ ਨਾਟਕ ਵਿੱਚ ਪਾਤਰਾਂ ਦੀ ਸਮੱਸਿਆ ਨੂੰ ਹੱਲ ਕਰਨ ਦਾ ਮਾਣ ਕਿਸ ਦੀ ਪਤਨੀ ਨੂੰ ਜਾਂਦਾ ਹੈ? ਆਪਸ਼ਨ ਨੰਬਰ 1 ਬਲਵੰਤ ਗਾਰਗੀ, 2 ਸੰਤ ਸਿੰਘ ਸੇਖੋਂ, 3 ਹਰਚਰਨ ਸਿੰਘ, 4 ਹਰਚਰਨ ਕੌਰ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਆ ਜੀ ਆਪਣੇ ਕੋਲੇ ਆਪਸ਼ਨ ਨੰਬਰ 3 ਹਰਚਰਨ ਸਿੰਘ। ਪੰਜਾਬੀ ਨਾਟਕ ਵਿੱਚ ਪਾਤਰਾਂ ਦੀ ਸਮੱਸਿਆ ਦਾ ਹੱਲ ਕਰਨ ਦਾ ਮਾਣ ਹਰਚਰਨ ਸਿੰਘ ਦੀ ਪਤਨੀ ਨੂੰ ਜਾਂਦਾ, ਜਿਨ੍ਹਾਂ ਦਾ ਨਾਮ ਸੀਗਾ ਧਰਮ ਕੌਰ। ਉਸ ਟਾਈਮ 'ਤੇ ਫੀਮੇਲ ਕਰੈਕਟਰ ਬਹੁਤ ਘੱਟ ਮਿਲਦੇ ਸੀ, ਤਾਂ ਇਸ ਕਰਕੇ ਉਹਨਾਂ ਦੀ ਸਮੱਸਿਆ ਦਾ ਹੱਲ ਧਰਮ ਕੌਰ ਜੀ ਨੇ ਕੀਤਾ ਸੀ। ਪ੍ਰਸ਼ਨ ਨੰਬਰ 4, ਦੋ ਵਹੁਟੀਆਂ ਦਾ ਕਰਤਾ ਹੈ? ਭਾਈ ਵੀਰ ਸਿੰਘ, 2 ਚਰਨ ਸਿੰਘ ਸ਼ਹੀਦ, 3 ਨਾਨਕ ਸਿੰਘ, 4 ਗੁਰਬਖਸ਼ ਸਿੰਘ। ਸਹੀ ਉੱਤਰ ਲਗਾਓ ਜੀ। ਦੋ ਵਹੁਟੀਆਂ ਨਾਵਲ ਦਾ ਕਰਤਾ ਹੈ?
ਚਰਨ ਸਿੰਘ ਸ਼ਹੀਦ। ਪ੍ਰਸ਼ਨ ਨੰਬਰ 5, ਮਸੀਹਾ ਸੂਲੀ ਤੇ ਮੁਸਕਰਾਇਆ ਨਾਟਕ ਦਾ ਨਾਇਕ ਹੈ? ਆਪਸ਼ਨ ਨੰਬਰ 1 ਕਰਤਾਰ ਸਿੰਘ ਸਰਾਭਾ, 2 ਭਗਤ ਸਿੰਘ, 3 ਊਧਮ ਸਿੰਘ, 4 ਮਦਨ ਲਾਲ ਢੀਂਗਰਾ। ਚਾਰਾਂ ਵਿੱਚੋਂ ਸਹੀ ਉੱਤਰ ਦਿਓ ਜੀ ਆਪਣਾ। ਮਸੀਹਾ ਸੂਲੀ ਤੇ ਮੁਸਕਰਾਇਆ ਨਾਟਕ ਦਾ ਨਾਇਕ ਹੈ ਭਗਤ ਸਿੰਘ। ਇਹ ਨਾਟਕ ਕਿਹਨਾਂ ਦਾ? ਇਹ ਡਾਕਟਰ ਹਰਚਰਨ ਸਿੰਘ ਦਾ, ਜਿਹੜਾ ਕਿ 1980 ਵਿੱਚ ਆਇਆ ਸੀ। ਕਿਹਨਾਂ ਦਾ ਨਾਟਕ ਹੈ? ਡਾਕਟਰ ਹਰਚਰਨ ਸਿੰਘ ਦਾ। ਪ੍ਰਗਤੀਵਾਦੀ ਨਾਟਕਾਂ ਦਾ ਜੁੱਟ ਹੈ? ਆਪਸ਼ਨ ਨੰਬਰ 1 ਰੱਤਾ ਸਾਲੂ, ਸ਼ੋਭਾ ਸ਼ਕਤੀ। 2 ਪੰਜਾਬ ਦੀ ਇੱਕੋ ਇੱਕ ਮਰਦ ਰਾਣੀ ਜਿੰਦਾ, ਕਾਮਾਗਾਟਾ ਮਾਰੂ। 3 ਨੰਗਾ ਜ਼ਖਮ, ਕਭੂ ਨਾ ਛਾਡੇ ਖੇਤ। 4 ਅੰਬਰ ਕਾਲਾ, ਅੱਗ ਬੁਝਾਊ। ਪ੍ਰਸ਼ਨ ਨੰਬਰ 6 ਦਾ ਸਹੀ ਉੱਤਰ ਦਿਓ ਜੀ। ਪ੍ਰਗਤੀਵਾਦੀ ਨਾਟਕਾਂ ਦਾ ਜੁੱਟ ਹੈ? ਆਪਸ਼ਨ ਨੰਬਰ 1 ਸਹੀ ਆ, ਰੱਤਾ ਸਾਲੂ ਤੇ ਸ਼ੋਭਾ ਸ਼ਕਤੀ। ਉਰੇ ਸਾਲੂ ਆ, ਸੱਸੇ ਦੁਲੈਂਕੜ ਲਗਾ ਲਿਓ, ਰੱਤਾ ਸਾਲੂ, ਸ਼ੋਭਾ ਸ਼ਕਤੀ। ਪ੍ਰਸ਼ਨ ਨੰਬਰ 7, ਵਾਰਿਸ਼ ਦਾ ਕਰਤਾ ਹੈ? ਈਸ਼ਵਰ ਚੰਦਰ ਨੰਦਾ, ਡਾਕਟਰ ਹਰਚਰਨ ਸਿੰਘ, 3 ਸੰਤ ਸਿੰਘ ਸੇਖੋਂ, 4 ਕਪੂਰ ਸਿੰਘ ਘੁੰਮਣ। ਪ੍ਰਸ਼ਨ ਨੰਬਰ 7 ਦਾ ਸਹੀ ਉੱਤਰ ਦਿਓ ਜੀ। ਵਾਰਿਸ਼ ਨਾਟਕ ਦਾ ਕਰਤਾ ਹੈ? ਸਹੀ ਉੱਤਰ ਆਪਣੇ ਕੋਲੇ ਆਪਸ਼ਨ ਨੰਬਰ 3 ਸੰਤ ਸਿੰਘ ਸੇਖੋਂ। ਪ੍ਰਸ਼ਨ ਨੰਬਰ 8, ਸੂਫੀ ਮੱਤ ਵਿੱਚ ਅਬੂਦੀਅਤ ਤੋਂ ਭਾਵ ਹੈ? ਨੰਬਰ 1 ਰੱਬ ਦਾ ਸੇਵਕ ਬਣਨਾ, 2 ਮਸਤੀ ਦੀ ਹਾਲਤ, 3 ਰੱਬ ਵਿੱਚ ਯਕੀਨ ਰੱਖਣਾ, 4 ਰੱਬ ਨਾਲ ਕਿਸੇ ਹੋਰ ਰੱਬ ਦੀ ਪੂਜਾ। ਸਹੀ ਉੱਤਰ ਲਗਾਓ ਜੀ। ਸੂਫੀ ਮੱਤ ਵਿੱਚ ਅਬੂਦੀਅਤ ਤੋਂ ਭਾਵ ਹੈ ਰੱਬ ਦਾ ਸੇਵਕ ਬਣਨਾ। ਮਸਤੀ ਦੀ ਹਾਲਤ ਕੀ ਹੈ? ਜੇ ਪੁੱਛ ਲਿਆ ਜਾਵੇ ਮਸਤੀ ਦੀ ਹਾਲਤ ਕੀ ਹੈ, ਇਹ ਹਾਲ ਹੈ। ਰੱਬ ਵਿੱਚ ਯਕੀਨ ਰੱਖਣ ਨੂੰ ਕੀ ਕਹਿੰਦੇ ਆ? ਤਵੱਲਕ। ਰੱਬ ਨਾਲ ਕਿਸੇ ਹੋਰ ਰੱਬ ਦੀ ਪੂਜਾ ਕੀ ਆ? ਸ਼ਿਰਕ।
ਪ੍ਰਸ਼ਨ ਨੰਬਰ 9, ਮੰਗਲਾਚਰਨ ਦੀ ਵਰਤੋਂ ਕਿਸ ਕਾਵਿ ਰੂਪ ਵਿੱਚ ਹੁੰਦੀ ਹੈ? 1 ਪ੍ਰਗੀਤ, 2 ਬਾਰਾਂਮਾਂਹ, 3 ਕਾਫੀ, 4 ਕਿੱਸਾ। ਸਹੀ ਉੱਤਰ ਲਗਾਓ ਜੀ। ਮੰਗਲਾਚਰਨ ਦੀ ਵਰਤੋਂ ਕਿਸ ਕਾਵਿ ਰੂਪ ਵਿੱਚ ਹੁੰਦੀ ਹੈ? ਆਪਸ਼ਨ ਨੰਬਰ 4 ਕਿੱਸਾ। ਜਦੋਂ ਵੀ ਕੋਈ ਕਿੱਸਾ ਲਿਖਦੇ ਸੀਗੇ ਤਾਂ ਉਸ ਟਾਈਮ ਦੇ ਜਿਹੜੇ ਕਿੱਸਾਕਾਰ ਸੀ ਉਹ ਉਹਦਾ ਮੰਗਲਾਚਰਨ ਲਿਖਦੇ ਸੀ, ਮਤਲਬ ਉਹਦੇ ਸਟਾਰਟਿੰਗ ਦੇ ਵਿੱਚ ਰੱਬ ਦਾ ਨਾਮ ਧਿਆਉਂਦੇ ਸੀਗੇ, ਰੱਬ ਨੂੰ ਯਾਦ ਕਰਦੇ ਸੀ। ਜਿਵੇਂ ਅੱਵਲ ਹਮਦ ਖੁਦਾ ਦਾ ਵਿਰਦ ਕੀਜੇ, ਇਸ਼ਕ ਕੀਤਾ ਸੂ ਜੱਗ ਦਾ ਮੂਲ ਮੀਆਂ। ਅੱਗੇ ਆ ਗਿਆ ਪ੍ਰਸ਼ਨ ਨੰਬਰ 10, ਕਿੱਸਾ ਰੂਪਾਕਾਰ ਦੀ ਉਤਪਤੀ ਦਾ ਸਰੋਤ ਹੈ। ਆਪਸ਼ਨ ਨੰਬਰ 1 ਭਾਰਤੀ ਪ੍ਰੇਮ ਆਖਿਆਨ, 2 ਫਾਰਸੀ ਮਨਸਵੀ, 3 ਪੰਜਾਬੀ ਪ੍ਰੇਮ ਆਖਿਆਨ, 4 ਭਾਰਤੀ ਬਿਰਤਾਂਤ ਤੇ ਫਾਰਸੀ ਮਨਸਵੀ। ਤੁਸੀਂ ਆਪਣਾ ਸਹੀ ਉੱਤਰ ਲਗਾਓ ਜੀ, ਕਿਹੜਾ ਹੈ ਪ੍ਰਸ਼ਨ ਨੰਬਰ 10 ਦੇ ਲਈ। ਕਿੱਸਾ ਰੂਪਾਕਾਰ ਦੀ ਉਤਪਤੀ ਦਾ ਸਰੋਤ ਹੈ। ਆਪਸ਼ਨ ਨੰਬਰ 4 ਸਹੀ ਹੈ, ਭਾਰਤੀ ਬਿਰਤਾਂਤ ਤੇ ਫਾਰਸੀ ਮਨਸਵੀ। ਪ੍ਰਸ਼ਨ ਨੰਬਰ 11, ਮੁਹਾਵਰੇ ਅਤੇ ਅਖਾਣ ਵਿੱਚ ਸਾਂਝ ਦਾ ਆਧਾਰ ਹੈ। 1 ਵਿਸ਼ਵੀ ਹਕੀਕਤ, 2 ਜੀਵਨਮੁਖੀ ਨਿਚੋੜ, 3 ਸਮਝ ਅਤੇ ਜਨ ਵਿਵੇਕ, 4 ਸਰਲ ਭਾਸ਼ਾਈ ਪ੍ਰਗਟਾਅ। ਪ੍ਰਸ਼ਨ ਨੰਬਰ 11 ਲਈ ਆਪਣਾ ਉੱਤਰ ਦਿਓ ਜੀ। ਮੁਹਾਵਰੇ ਤੇ ਅਖਾਣ ਵਿੱਚ ਸਾਂਝ ਦਾ ਆਧਾਰ ਹੈ। ਆਪਸ਼ਨ ਨੰਬਰ 3 ਸਹੀ ਹੈ, ਸਮਝ ਅਤੇ ਜਨ ਵਿਵੇਕ। ਪ੍ਰਸ਼ਨ ਨੰਬਰ 12, ਕਿਸ ਰੁੱਖ ਦੀ ਪੂਜਾ ਹੁੰਦੀ ਹੈ? ਤੁਹਾਡੇ ਕੋਲ 4 ਆਪਸ਼ਨਸ ਨੇ, ਸਹੀ ਉੱਤਰ ਲਾਓ ਜੀ। ਪਿੱਪਲ, 2 ਬੋਹੜ, 3 ਜੰਡ, 4 ਟਾਹਲੀ। ਇਹ ਪ੍ਰਸ਼ਨ ਤੁਹਾਨੂੰ ਸਭ ਨੂੰ ਆਉਂਦਾ ਹੋਏਗਾ। ਸਹੀ ਉੱਤਰ ਹੈ ਪਿੱਪਲ। ਪ੍ਰਸ਼ਨ ਨੰਬਰ 13, ਜਾਕੂਤ ਤੇ ਅਲਤੂਨੀਆ ਪਾਤਰ ਕਿਸ ਨਾਟਕ ਦੇ ਹਨ? ਆਪਸ਼ਨ ਨੰਬਰ 1 ਸੌਂਕਣ, 2 ਸੁਲਤਾਨ ਰਜ਼ੀਆ, 3 ਧੂਣੀ ਦੀ ਅੱਗ, 4 ਕੇਸਰੋ। ਸਹੀ ਉੱਤਰ ਲਗਾਓ ਜੀ। ਜਾਕੂਤ ਤੇ ਅਲਤੂਨੀਆ ਪਾਤਰ ਕਿਹੜੇ ਨਾਟਕ ਦੇ ਨੇ? ਸਹੀ ਉੱਤਰ ਹੈ ਜੀ ਆਪਣੇ ਕੋਲੇ ਸੁਲਤਾਨ ਰਜ਼ੀਆ ਦੇ। ਪ੍ਰਸ਼ਨ ਨੰਬਰ 14, ਪਿਆਰ ਕਬਜ਼ਾ ਨਹੀਂ ਪਹਿਚਾਣ ਹੈ, ਇਹ ਸ਼ਬਦ ਕਿਸ ਦੇ ਹਨ? ਨੰਬਰ 1 ਗੁਰਬਖਸ਼ ਪ੍ਰੀਤਲੜੀ, 2 ਰਘੁਵੀਰ ਢੰਡ, 3 ਦੋਨੋਂ ਹੀ, 4 ਕੋਈ ਵੀ ਨਹੀਂ। ਪਿਆਰ ਕਬਜ਼ਾ ਨਹੀਂ ਪਹਿਚਾਣ ਹੈ। ਸਹੀ ਉੱਤਰ ਹੈ ਜੀ ਗੁਰਬਖਸ਼ ਸਿੰਘ ਪ੍ਰੀਤਲੜੀ। ਪ੍ਰਸ਼ਨ ਨੰਬਰ 15, ਨਵੀਂ ਰੁੱਤ ਕਹਾਣੀ ਕਿਸ ਦੀ ਹੈ? ਆਪਸ਼ਨ ਨੰਬਰ 1 ਨਵਤੇਜ ਪ੍ਰੀਤਲੜੀ, 2 ਮੋਹਨ ਭੰਡਾਰੀ, 3 ਨੌਰੰਗ ਸਿੰਘ, 4 ਸੁਜਾਨ ਸਿੰਘ। ਸਹੀ ਉੱਤਰ ਲਗਾਓ ਜੀ ਪ੍ਰਸ਼ਨ ਨੰਬਰ 15 ਲਈ। ਨਵੀਂ ਰੁੱਤ ਕਹਾਣੀ ਕਿਸ ਦੀ ਹੈ?
ਸਹੀ ਉੱਤਰ ਹੈ ਜੀ ਨਵਤੇਜ ਪ੍ਰੀਤਲੜੀ। ਨਵਤੇਜ ਪ੍ਰੀਤਲੜੀ ਹੋਏ ਆ ਜੋ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਵੱਡੇ ਪੁੱਤਰ ਹੋਏ ਨੇ। ਚੱਲਦੇ ਹਾਂ ਜੀ 16 ਨੰਬਰ ਪ੍ਰਸ਼ਨ ਤੇ। ਕਰੁਣਾ, ਤੋਸੀ, ਰਜਨੀ, ਲੀਨੂ ਪਾਤਰ ਕਿਸ ਕਹਾਣੀ ਦੀ ਕਹਾਣੀ ਦੇ ਹਨ? ਨੰਬਰ 1 ਗੁਲਬਾਨੋ, 2 ਕੁੱਤੇ, 3 ਸੂਲੀ ਉੱਪਰ ਲਟਕਦੇ ਪਲ, 4 ਫਾਲਤੂ ਔਰਤ। ਸਹੀ ਉੱਤਰ ਹੈ ਜੀ ਆਪਣੇ ਕੋਲੇ ਸੂਲੀ ਉੱਪਰ ਲਟਕਦੇ ਪਲ, ਆਪਸ਼ਨ ਨੰਬਰ 3 ਸਹੀ ਹੈ। ਪ੍ਰਸ਼ਨ ਨੰਬਰ 17, ਔਰਤ ਇੱਕ ਸ਼ਕਤੀ ਹੈ ਜੋ ਵੱਖ-ਵੱਖ ਰੂਪਾਂ ਵਿੱਚ ਸਾਡੇ ਵਿੱਚ ਰੋਲ ਨਿਭਾਉਂਦੀ ਹੈ। ਇਸ ਨਾਰੀ ਚੇਤਨਾ ਨਾਲ ਸੰਬੰਧਿਤ ਹਰਚਰਨ ਸਿੰਘ ਦਾ ਕਿਹੜਾ ਨਾਟਕ ਹੈ? ਆਪਸ਼ਨ ਨੰਬਰ 1 ਰੱਤਾ ਸਾਲੂ, 2 ਕਮਲਾ ਕੁਮਾਰੀ, 3 ਸ਼ੋਭਾ ਸ਼ਕਤੀ, 4 ਕੰਚਨ ਮਾਟੀ। ਪ੍ਰਸ਼ਨ ਨੰਬਰ 17 ਲਈ ਸਹੀ ਉੱਤਰ ਲਗਾਓ ਜੀ। ਔਰਤ ਇੱਕ ਸ਼ਕਤੀ ਹੈ ਜੋ ਵੱਖ-ਵੱਖ ਰੂਪਾਂ ਵਿੱਚ ਸਾਡੇ ਵਿੱਚ ਰੋਲ ਨਿਭਾਉਂਦੀ ਹੈ। ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3 ਸ਼ੋਭਾ ਸ਼ਕਤੀ। ਇੱਥੋਂ ਤੁਹਾਨੂੰ ਗੈਸ ਹੋ ਗਿਆ ਹੋਣਾ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 18 ਤੇ। ਪੰਜਾਬੀ ਬਾਤਚੀਤ ਦੇ ਪਹਿਲੇ ਭਾਗ ਵਿੱਚ ਕਿਹੜੇ ਖੇਤਰ ਦੇ ਲੋਕਾਂ ਦੀ ਜੀਵਨ ਸ਼ੈਲੀ ਦਾ ਜ਼ਿਕਰ ਹੈ? ਆਪਸ਼ਨ ਨੰਬਰ 1 ਮਾਝੇ ਦੇ, 2 ਦੁਆਬੇ ਦੇ, 3 ਮਾਲਵੇ ਦੇ, 4 ਪੁਆਧੇ ਦੇ। ਪ੍ਰਸ਼ਨ ਨੰਬਰ 18 ਲਈ ਸਹੀ ਉੱਤਰ ਕਰੋ ਜੀ। ਪੰਜਾਬੀ ਬਾਤਚੀਤ ਦੇ ਪਹਿਲੇ ਭਾਗ ਵਿੱਚ ਕਿਹੜੇ ਲੋਕਾਂ ਦੇ ਜੀਵਨ ਦੀ ਸ਼ੈਲੀ ਪੇਸ਼ ਕੀਤੀ ਗਈ ਹੈ ਜਾਂ ਜ਼ਿਕਰ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1 ਮਾਝੇ ਦੇ। ਮਾਸਟਰ ਕੇਡਰ 2020 ਦੇ ਵਿੱਚ ਇਹ ਪ੍ਰਸ਼ਨ ਪੁੱਛਿਆ ਜਾ ਚੁੱਕਿਆ ਕਿ ਪੰਜਾਬੀ ਬਾਤਚੀਤ ਦੇ ਕਿੰਨੇ ਭਾਗ ਨੇ? ਪੰਜਾਬੀ ਬਾਤਚੀਤ ਦੇ ਟੋਟਲ 3 ਭਾਗ ਨੇ ਤੇ ਇਹਦੇ ਵਿੱਚੋਂ ਪਹਿਲੇ ਭਾਗ ਵਿੱਚ ਮਾਝੇ ਦੇ ਲੋਕਾਂ ਦੇ ਜੀਵਨ ਸ਼ੈਲੀ ਦਾ ਜ਼ਿਕਰ ਹੈ। ਪ੍ਰਸ਼ਨ ਨੰਬਰ 19, ਸਿੰਘਣੀਆਂ ਦੇ ਸਿਦਕ ਅਤੇ ਸਿੱਖ ਬੱਚੇ ਦੀ ਸ਼ਹੀਦੀ ਰਚਨਾਵਾਂ ਕਿਸ ਦੀਆਂ ਹਨ? ਆਪਸ਼ਨ ਨੰਬਰ 1 ਸਰਦਾ ਰਾਮ ਫਿਲੌਰੀ, 2 ਲਾਲਾ ਬਿਹਾਰੀ ਲਾਲਪੁਰੀ, 3 ਗਿਆਨੀ ਦਿੱਤ ਸਿੰਘ, 4 ਪ੍ਰਿੰਸੀਪਲ ਤੇਜਾ ਸਿੰਘ। ਪ੍ਰਸ਼ਨ ਨੰਬਰ 19 ਲਈ ਸਹੀ ਉੱਤਰ ਕਰੋ ਜੀ। ਸਿੰਘਣੀਆਂ ਦੇ ਸਿਦਕ, ਸਿੱਖ ਬੱਚੇ ਦੀ ਸ਼ਹੀਦੀ। ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3 ਗਿਆਨੀ ਦਿੱਤ ਸਿੰਘ। ਪ੍ਰਸ਼ਨ ਨੰਬਰ 20, ਰਹਾਉ ਪਦ ਦੀ ਭੂਮਿਕਾ ਕੀ ਹੈ? ਆਪਸ਼ਨ ਨੰਬਰ 1 ਸ਼ਬਦ ਦਾ ਕੇਂਦਰੀ ਭਾਵ ਪ੍ਰਗਟ ਕਰਨ ਲਈ, 2 ਸ਼ਬਦ ਦਾ ਨਿਸ਼ਕਰਸ਼ ਦੇਣ ਲਈ, 3 ਉਪਰੋਕਤ ਦੋਵੇਂ, 4 ਕੋਈ ਵੀ ਨਹੀਂ।
ਰਹਾਉ ਪਦ ਦੀ ਭੂਮਿਕਾ ਕੀ ਹੈ? ਆਪਸ਼ਨ ਨੰਬਰ 1 ਸਹੀ ਹੈ, ਸ਼ਬਦ ਦਾ ਕੇਂਦਰੀ ਭਾਵ ਪ੍ਰਗਟ ਕਰਨ ਲਈ। ਪ੍ਰਸ਼ਨ ਨੰਬਰ 21, ਅੱਧਕ ਦੀ ਵਰਤੋਂ ਸੰਗਮ ਕਦੋਂ ਹੁੰਦੀ ਹੈ? ਆਪਸ਼ਨ ਨੰਬਰ 1, ਜਦੋਂ ਨੱਕ ਰਾਹੀਂ ਆਵਾਜ਼ ਪ੍ਰਗਟ ਕਰਨੀ ਹੋਵੇ। 2, ਜਦੋਂ ਆਵਾਜ਼ ਦੋਹਰੀ ਪ੍ਰਗਟ ਕਰਨੀ ਹੋਵੇ। 3, ਜਦੋਂ ਹੈਰਾਨੀ ਪ੍ਰਗਟ ਕਰਨੀ ਹੋਵੇ। 4, ਕੋਈ ਵੀ ਨਹੀਂ। ਪ੍ਰਸ਼ਨ ਨੰਬਰ 21 ਲਈ ਹੀ ਆਪਣਾ ਉੱਤਰ ਚੁਣੋ ਜੀ। ਅੱਧਕ ਦੀ ਵਰਤੋਂ ਸੰਗਮ ਕਦੋਂ ਹੁੰਦੀ ਹੈ? ਜਦੋਂ ਆਵਾਜ਼ ਦੋਹਰੀ ਪ੍ਰਗਟ ਕਰਨੀ ਹੋਵੇ। ਮੰਨ ਲਓ ਆਪਾਂ ਨੇ ਅੱਗ ਲਿਖਣਾ, ਤਾਂ ਅੱਗ ਲਿਖਣ ਲਈ ਆਪਾਂ ਡਬਲ ਗੱਗਾ ਨਹੀਂ ਲਿਖਾਂਗੇ, ਤਾਂ ਇਹਨੂੰ ਅੱਧਕ ਦੇ ਨਾਲ ਜਦੋਂ ਲਿਖਾਂਗੇ ਤਾਂ ਆੜੇ ਅੱਧਕ ਗੱਗਾ ਅੱਗ ਲਿਖਾਂਗੇ। ਇਹਦੇ ਵਿੱਚੋਂ ਡਬਲ ਗੱਗਾ ਕੱਟਿਆ ਜਾਏਗਾ, ਉਹਦੀ ਜਗ੍ਹਾ 'ਤੇ ਅੱਧਕ ਆ ਜਾਏਗਾ ਅਤੇ ਇਹ ਅੱਗ ਬਣ ਜਾਏਗਾ। ਮਤਲਬ ਡਬਲ ਗੱਗੇ ਦੀ ਆਵਾਜ਼ ਨੂੰ ਅੱਧਕ ਪੂਰਾ ਕਰਦਾ ਹੈ। ਪ੍ਰਸ਼ਨ ਨੰਬਰ 22, ਕੁਸੁੰਬੜਾ ਸ਼ਬਦ ਦੇ ਸ਼ਾਬਦਿਕ ਅਰਥ ਹਨ। ਨੰਬਰ 1 ਨਾਸ਼ਮਾਨਤਾ, 2 ਸੰਸਾਰਿਕ ਪਦਾਰਥ, 3 ਰਜ਼ਾ ਵਿੱਚ ਰਹਿਣਾ, 4 ਨਫਸ ਦਾ ਖਾਤਮਾ। ਕੁਸੁੰਬੜਾ ਸ਼ਬਦ ਦੇ ਸ਼ਾਬਦਿਕ ਅਰਥ ਹਨ। ਆਪਸ਼ਨ ਨੰਬਰ 2 ਸਹੀ ਹੈ ਜੀ, ਸੰਸਾਰਿਕ ਪਦਾਰਥ। ਪ੍ਰਸ਼ਨ ਨੰਬਰ 23, ਪੱਤਣ ਦੀ ਬੇੜੀ ਇਕਾਂਗੀ ਦਾ ਮੁੱਖ ਥੀਮ ਹੈ। ਸਹੀ ਉੱਤਰ ਲਾਓ ਜੀ। ਆਪਸ਼ਨ ਨੰਬਰ 1 ਉਤੇਜਿਤ ਭਾਵਨਾਵਾਂ, 2 ਔਰਤ ਦੀਆਂ ਦਮਿਤ ਭਾਵਨਾਵਾਂ, 3 ਭਾਈਚਾਰਕ ਸਾਂਝ, 4 ਧਾਰਮਿਕ ਦ੍ਰਿਸ਼ਟੀਕੋਣ। ਪੱਤਣ ਦੀ ਬੇੜੀ ਇਕਾਂਗੀ ਦਾ ਮੁੱਖ ਥੀਮ ਹੈ। ਆਪਸ਼ਨ ਨੰਬਰ 2 ਸਹੀ ਹੈ ਜੀ, ਔਰਤ ਦੀਆਂ ਦਮਿਤ ਭਾਵਨਾਵਾਂ। ਪ੍ਰਸ਼ਨ ਨੰਬਰ 24, ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਿਕਲਦਾ ਹੋਵੇ ਉਸ ਨੂੰ ਕਹਿੰਦੇ ਹਨ। ਆਪਸ਼ਨ ਨੰਬਰ 1 ਸ਼ਬਦਬੋਧ, 2 ਸਾਰਥਿਕ ਸ਼ਬਦ, 3 ਅਰਥਬੋਧ, 4 ਨਿਰਾਰਥਿਕ ਸ਼ਬਦ। ਸਹੀ ਉੱਤਰ ਲਗਾਓ ਜੀ, ਇਹ ਤਾਂ ਸਾਨੂੰ ਸਭ ਨੂੰ ਆਉਂਦਾ ਹੋਏਗਾ। ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਿਕਲਦਾ ਸਾਰਥਿਕ ਸ਼ਬਦ, ਆਪਸ਼ਨ ਨੰਬਰ 2 ਸਹੀ ਹੈ। ਜਿਨ੍ਹਾਂ ਦਾ ਨਹੀਂ ਨਿਕਲਦਾ ਉਹ ਨਿਰਾਰਥਿਕ ਸ਼ਬਦ। ਪ੍ਰਸ਼ਨ ਨੰਬਰ 25, ਗੋਖੜੂ ਗਹਿਣਾ ਹੈ। ਗਲ ਦਾ, 2 ਕੰਨਾਂ ਦਾ, 3 ਮੱਥੇ ਦਾ, 4 ਬਾਹਾਂ ਦਾ। ਪ੍ਰਸ਼ਨ ਨੰਬਰ 25 ਲਈ ਸਹੀ ਉੱਤਰ ਦਿਓ ਜੀ। ਗੋਖੜੂ ਗਹਿਣਾ ਹੈ ਬਾਹਾਂ ਦਾ, ਇਹ ਲੇਡੀਜ਼ ਗਹਿਣਾ ਹੈ। ਇੱਥੇ ਹੀ ਆਪਣੀ ਅੱਜ ਦੀ ਕਲਾਸ ਹੁੰਦੀ ਹੈ ਖਤਮ ਜੀ। ਤੁਸੀਂ ਦੱਸੋਗੇ ਕਿ ਤੁਹਾਡੇ 25 ਦੇ ਵਿੱਚੋਂ ਕਿੰਨੇ ਪ੍ਰਸ਼ਨ ਸਹੀ ਗਏ ਨੇ, ਤੇ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ ਨਵੇਂ ਕੁਐਸਚਨਸ ਦੇ ਨਾਲ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।